ਹਾਂ ਐਨਡੀਐਲ ਦੀ ਟੀਮ ਆਈ ਨਾਲ ਸਾਡੇ ਇਹ ਕੀ ਆਣਾ ਨਹੀਂ ਜੀ ਸਤਿ ਸ੍ਰੀ ਅਕਾਲ ਇਹ ਨਹੀਂ ਆਣੇ ਇਹਦੇ ਚੋਰੀ ਦਾ ਡਰਿਆ ਮੁੜ ਕੇ ਜਦੋਂ ਡੇਰੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆਜੋ ਦੇਖ ਦਰਜੀ ਚੱਲ ਆਜੋ ਪਿਠਾ ਲਾਂਗੇ ਨਾ ਆਜੋ ਮਗਰ ਆਜੋ ਹਾਂਜੀ ਹਾਂਜੀ ਮੈਂ ਤਾਂ ਤੁਹਾਡੇ ਦਰਸ਼ਕਾਂ ਨੂੰ ਕੋਈ ਨਹੀਂ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਬਹੁਤ ਬਹੁਤ ਦਾ ਧੰਨਵਾਦ ਤੇ ਇਹੋ ਜਿਹੀ ਔਰਤ ਮੈਂ ਵੇਖੀ ਕੋਈ ਨਹੀਂ ਉਹ ਕੀ ਗੱਲ ਜੀ ਮੈਂ ਮੈਂ ਜਦੋਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ ਅੱਛਾ ਫੇ ਮੇਰੀ ਇੱਕ ਰਿਕਵੈਸਟ ਮੰਨ ਲਓ ਤੁਸੀਂ ਚੱਲ ਪੋ ਤੁਹਾਡੀ ਕਿਸਮਾਨ ਨੂੰ ਕੁਝ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇੱਥੇ ਥੋੜਾ ਜਨਾ ਪਿੱਛੇ ਫਿਰ ਵਾਪਸ ਆਇਆ ਕਿਉਂ ਇਹ ਤੇ ਸੰਤਰਿਆ ਵਾਝੂਰੀ ਆ ਆ ਹੋਰ ਬੜੇ ਨੇ ਸਮਾਨ ਬੜਾ ਕੋਲ ਆ ਜਾਂਦੀ ਹੁੰਦੀ ਜਿਆਦਾ ਇਹਨੇ ਪਾਣੀ ਚੁੱਕੀ ਨਾ ਆ ਗਿਆ ਨਹੀਂ ਕੋਈ ਲੇਡੀਸ ਉਧਰ ਵੀ ਆ ਜੀ ਲੇਡੀਸ ਨੂੰ ਤਾਂ ਭੇਜ ਦਿਓ ਨਹੀਂ ਉਹਨਾਂ ਜਾਣਾ ਨਹੀਂ ਜੇ ਅੱਪਾ ਕਾਹਾਂਗੇ ਤਾਂ ਚੱਲ ਜਾਣਗੇ ਲੇਡੀਸ ਨੂੰ ਤਾਂ ਭੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਇੰਨਾ ਡੇਟਾ ਤੇ ਨਹੀਂ ਹੈਗੇ ਨੇ ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ ਇਹ ਦੋ ਦੋ ਇੱਕ ਦੀ ਰਹਿ ਗਈ ਦੋ ਜੀ ਰੇਖੇ ਨੇ ਇੱਥੇ ਅਮੜੀ ਬਹੁਤ ਨਹੀਂ ਸਾਡਾ ਸਮਾਨ ਰਾਤ ਚੋਰੀ ਕਰਕੇ ਲੈ ਗਏ ਸਾਡੇ ਇਹ ਦੋ ਪਾਣੀ ਖਾ ਵੀ ਜਾਗਾ ਪਾਣੀ ਹੈ ਨਾ ਕਿਸ ਚੀਜ਼ ਦੀ ਲੋੜ ਹੈ ਮੈਡੀਕਲ ਦੀ ਲੋੜ ਵੀ ਚੱਲਦੀ ਰਹੇਗੀ ਮੈਡੀਕਲ ਕਿੱਟ ਦੀ ਖਿਆਦ ਕਰਦੇ ਆ ਰੱਬ ਨੂੰ ਮੈਂ ਨਹੀਂ ਪਾਣੀ ਪਲੀਜ਼ ਸੈਟਅਪ ਕਰੇਗਾ ਬਹੁਤ बहुत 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 धन्यवाद नहीं नहीं साटा फर्ज हैगा जी बाबू जी बढ़िया बढ़िया उतरा दे और टाढे वरगे बच्चे बहुत फायदा करना सर थैंक यू आपने मेरी बट हुण भी एक रिक्वेस्ट है कि तुसे चलपा कुछ नहीं होता है इस हिसाब की फोर्स हैगी है ठीक है जी इसलिए हुंदा ज्यादा तो ਦੋ ਟਾਈ ਘੋੜਾ ਉਤਰ ਗਿਆ ਤਾਂ ਪਾਣੀ ਉਤਰ ਗਿਆ ਹੈ ਬਸਲ ਹੋਣ ਜਿਹੜੀ ਆ ਦੂਸਰੀ ਹੋ ਗਿਆ ਸਾਡੇ ਡੰਗਰਾਂ ਵਾਤੇ ਇਹਦੇ ਡੀਰਾਂ ਦੇ ਡੰਗਰ ਗਏ ਨਾ ਪਿੰਡ ਹਾਂ ਉਹਨਾਂ ਰਸ਼ਣ ਪਾਣੀ ਪੂਰੀ ਤਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਬੈਕਟਰੀ ਆਪਣੇ ਵੀ ਨਾਮ ਲਾ ਲਿਆ ਲਿਖਾ ਦੇ ਨਾਮ ਲਿਖੇ ਅਸੀਂ ਇੱਥੇ ਪਹੁੰਚਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਠੀਕ ਹੈ ਉਹਦੇ ਢਾਲੀ ਬੱਤੇ ਮੇਰਪਾਲ ਸਿੰਘ ਤੇ ਆਪਣਾ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਫੋਨ ਜਾਣ ਕੇ ਜਿਹੜਾ ਦਾਰੀ ਘੰਟੇ ਤੱਕ ਉਹਨਾਂ ਕੋ ਸਾਰਾ ਕੁਝ ਸਾਡੇ ਡੰਗਰ ਉੱਤੇ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਹਾਂ ਜਿੰਨੇ ਡੇਰੇ ਆ ਨਾ ਜੀ ਸਾਰਿਆਂ ਨੇ ਡੰਗਰ ਪਿੰਡ ਗਏ ਨੇ ਪਿੰਡ ਕਿਤੇ ਕੋਲ ਹੈ 65 ਉਹ ਵੀ ਲੰਮੜਦਾਰ ਵਾ ਤੇ ਨਿਰਮਲ ਸਿੰਘ ਲੰਮੜਦਾਰ ਆਪਾਂ ਉੱਥੇ ਪਹੁੰਚਾ ਦਿੰਨੇ ਕੋਈ ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਸਲਪਾਲੀ ਮੈਂ ਇੱਥੇ ਕਿਸੇ ਕੋਲ ਪਾਣੀ ਨਹੀਂ ਤੇ ਮੈਡੀਸਿਨ ਵੀ ਲੋੜ ਹੈ ਮੈਡੀਸਿਨ ਕਿਸੇ ਨੇ ਰੱਖ ਲਓ ਫਿਰ ਰੱਖ ਲਓ ਬਾਬਾ ਜੀ ਰੱਖ ਲਓ ਸਾਰਿਆਂ ਪਿੰਡ ਚਲੇ ਗਏ ਬਾਬਾ ਜੀ ਰੱਖ ਲਓ ਕਿਸੇ ਨੂੰ ਜ਼ਰੂਰਤ ਪੈ ਜੂਗੀ ਮੇਰੀ ਹਲੋ ਮਰੇ ਚੌਰਾ ਦਾ ਨਰ ਤੇ ਇਹਨਾਂ ਦੇ ਘਰੋਂ ਮੇਨ ਖਦਰਾ ਚੌਰਾ ਦਾ ਆ ਜੀ ਠੀਕ ਹੈ ਇੱਕ ਮਿੰਟ ਧੰਨਵਾਦ ਅਹੀ ਠੀਕ ਹੈ ਠੀਕ ਹੈ ਐਸੋ ਜੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਇਹ ਇਹ ਬੱਚਾ ਏਡੇ ਏਡੇ ਲੈਗ ਬੱਚੇ ਨੇ ਸਾਰੇ ਦਰਿਆ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਹੀ ਅਹੀ ਸਾਡੇ ਮੰਨ ਦੇ ਵਿੱਚ ਸਰ ਜੀ ਸਾਡੇ ਮੰਨ ਦੇ ਵਿੱਚ ਨਾ ਬੇਟਾ ਡਾਕਟਰਸ਼ਨ ਬੇਟਾ ਜੀ ਸਾਡੇ ਪੰਨ ਦੇ ਵਿੱਚ ਬਹੁਤ ਸਤਿਕਾਰਯੋਗ ਅਧਿਆਪਕਾਂ ਦੇ ਦਰਜੇ ਨਾਲ ਸਾਡੇ ਬੱਚੇ ਨੇ ਬਾਹਰ ਅਸੀਂ ਉਹ ਡੱਬਾ ਪਿਆ ਉਹ ਡੱਬਾ ਪਿਆ ਉਹ ਡੱਬਾ ਪਿਆ ਅਸੀਂ ਇੱਕ ਹਾਸੇ ਦਾ ਹੜ ਲੈ ਕੇ ਆਏ ਜਿਹਨੇ ਵੀ ਭੇਜਿਆ ਉਹ ਵੱਡੀ ਚਲਾਣ ਦੀ ਗੱਲ ਹੀ ਆਇਆ ਆਹ ਆ ਪਹਿਲੀ ਵਾਰ ਵੇਖਿਆ ਵੀ ਪਹਿਲੀ ਵਾਰ ਅਫਸਰ ਸਾਡੇ ਸਾਨੂੰ ਆ ਜਾਣ ਕੇ ਤੇ ਪੁੱਛਣ ਡੇ ਆ ਪੀਪੀ ਵੀ ਗੋਲੀ ਚਾਹੀਦੀ ਹੈ